ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਦਸ, ਦਸ ਵਜੇ ਕਰਨ ਲੱਗਿਆ ਅੱਜ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਵਲੌਗ। ਬੜੀ ਵੀ ਉੱਠਿਆ ਹੋਇਆ ਕਦੋਂ ਦਾ, ਤਕਦੀਰ ਵੀ ਉੱਠੀ ਹੋਈ ਆ, ਸਿਰਫ ਓਨਲੀ ਜੋਤ ਸੁੱਤੀ ਹੋਈ ਆ। ਪਤਾ ਨਹੀਂ ਕੀ ਗੱਲ ਆ, ਜੋਤ ਪਈ ਆ ਹਜੇ ਤੱਕ ਸੁੱਤੀ, ਕੋਈ ਉੱਠੀ ਨਹੀਂ ਹਜੇ ਤੱਕ। ਤੇ ਅਸੀਂ ਸਾਰਿਆਂ ਨੇ ਰੋਟੀਆਂ ਰਾਟੀਆਂ ਖਾ ਕੇ ਤਕਦੀਰ ਬਾਹਰ ਧੁੱਪੇ ਬੈਠੇ ਨਜ਼ਾਰੇ ਦੇ ਨਾਲ, ਕਿਉਂਕਿ ਕੰਮ ਧੰਦਾ ਕੋਈ ਹੈ ਨਹੀਂਗਾ, ਵਿਹਲੇ ਆ ਜਮਾਂ। ਤੇ ਬਸ ਫਿਰ ਹੁਣ ਰੈਸਟ ਹੀ ਕਰਨੀ ਆ। ਦੇਖੋ ਤਕਦੀਰ ਵੀ ਆਂਦੀ ਪੈਣੀ ਆ ਮੈਂ ਤਾਂ। ਤੇ ਜੋਤ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਉਹ ਕਿਉਂ ਨਹੀਂ ਉੱਠੀ ਹਜੇ ਤੱਕ। ਤੇ ਪਤਾ ਨਹੀਂ ਵੀ ਕਿਉਂ ਇੰਨਾ ਇੰਨਾ ਚਿਰ ਕਿਵੇਂ ਬੰਦਾ ਕੋਈ ਸੌਂ ਸਕਦਾ ਆ ਗਿਆ ਦਸ ਗਿਆਰਾਂ ਵਜੇ ਤੱਕ। ਤੇ
ਪਤਾ ਨਹੀਂ ਇੰਨਾ ਕਿੱਦਾਂ ਬੰਦਾ ਫਾਲਤੂ ਬੋਲ ਸਕਦਾ ਆ।
ਕੀ ਹੈ, ਹੁਣੇ ਉੱਠ ਕੇ ਆਈ ਆ ਦਾ।
ਬਸ ਕਰ। ਨੌ ਆਪ ਨੌ ਵਜੇ ਸੌਂ ਕੇ ਤੇ ਰਾਤ ਨੂੰ ਕੁੜੀ ਦਾ ਕੋਈ ਟੈਨਸ਼ਨ ਨਹੀਂ ਹੈਗੀ ਵੀ ਕੁੜੀ ਦੋ ਵਜੇ ਸੌਂਦੀ ਆ, ਤਿੰਨ ਵਜੇ ਸੌਂਦੀ ਆ। ਪਤਾ ਨਹੀਂ ਕਿੱਦਾਂ ਸੌਂ ਸਕਦੇ ਆ ਕੋਲ ਬੈਠ।
ਨੌ ਵਜੇ ਕਦੋਂ ਸੁੱਤਾ? ਇੱਕ ਵਜੇ ਸੁੱਤਾ।
ਬਸ ਉਹ ਵੀ ਫਿਲਮ ਦੇਖ ਕੇ, ਕੋਈ ਉਹ ਨਹੀਂ ਸੀਗਾ ਵੀ ਕੁੜੀ ਸੁ- ਜਾਗਦੀ ਪਈ ਆ।
ਹਾਂ
ਵੀ ਮੈਂ ਬੜੀ ਵਧੀਆ ਸੌਂ ਗਈ ਸੀ, ਮੈਨੂੰ ਜਾਣ ਕੇ ਧੱਕੇ ਨਾਲ ਠਾ ਕੇ ਤੇ ਆਪ ਨਾਲ ਦੀ ਨਾਲ ਸੌਂ ਗਿਆ।
ਚਲੋ ਕੋਈ ਗੱਲ ਨਹੀਂ, ਤੇ ਕਰਦੇ ਹਾਂ ਸ਼ੁਰੂ ਅੱਜ ਦਾ ਬਲੌਗ। ਤੇ ਅੱਜ ਕੀ ਬਣਦਾ ਚੜਦਾ, ਵੈਸੇ ਸ਼ਾਇਦ ਅੱਜ ਬਿਜਲੀ ਵਾਲੇ ਆਉਣ ਆਪਣਾ ਟਰਾਂਸਫਾਰਮ ਧਰਨ, ਬਾਕੀ ਹਜੇ ਕੋਈ ਪੱਕਾ ਪਤਾ ਨਹੀਂ, ਕਨਫਰਮ ਨਹੀਂ ਹੈਗਾ। ਮੰਮੀ ਪਾਪਾ ਗਿਆ ਪਿੰਡ ਤੇ ਮੰਮੀ ਗਈ ਕੁਟਕਾ ਦੇ ਵਿੱਚ ਮੱਥਾ ਟੇਕਣ। ਤੇ ਚਲੋ ਜੀ ਕਰਦੇ ਸ਼ੁਰੂ ਅੱਜ ਦਾ ਬਲੌਗ, ਵੇਹਣੇ ਫਿਰ ਕੀ ਬਣਦਾ।
ਦਿੱਲੀਆਂ ਚ
ਕੀ ਨਹੀਂ ਦਵਾਇਆ ਤੈਨੂੰ ਕਦੇ ਸੂਟ ਨਹੀਂ ਦਵਾਇਆ?
ਨਾ, ਕਦੀ ਨੀ ਦਵਾਇਆ। ਹੁਣ ਪਹਿਲਾਂ ਦੱਸ ਆ ਵੀ ਅੱਜ ਇਹਨੇ ਕਿੰਨੇ ਸੂਟ ਦਵਾ ਆ। ਗੱਗੂ ਦਿਖਾ ਸਾਰੇ, ਗੱਗੂ ਵੀ ਨਾ, ਗੱਗੂ ਵੀ ਨਾ ਦੱਸਿਓ ਸਾਰੇ, ਗੱਗੂ ਵੀ ਨਾ ਦੱਸਿਓ ਆ।
ਪਹਿਲਾਂ ਤਾਂ ਗੱਗੂ ਨੂੰ ਮਿਲੋ, ਆਵੇ ਬੋਤਲਾਂ ਲਵਾਈ ਫਿਰਦੀ। ਗੱਗੂ ਨਹੀਂ ਆਈ, ਗੱਗੂ ਨਹੀਂ ਆਉਂਦੀ, ਗੱਗੂ ਐ ਹੋ ਗਿਆ, ਗੱਗੂ ਗੱਗੂ ਡਾਂਗ ਗੋਲੀ ਮਾਰਤੀ ਗੱਗੂ ਦੇ।
ਗੱਗੂ ਨੂੰ ਕਿਡਨੈਪ ਕਰ ਲਿਆ ਸੀ ਮੇਰੇ ਡੈਡੀ ਨੇ ਤਾਂ ਬਾਪੂ ਨੇ।
ਹਾਂ
ਗੱਗੂ ਦੇ ਲੋ, ਗੱਗੂ ਸ਼ੱਕ ਚੰਗੀ ਤਰ੍ਹਾਂ ਗੱਗੂ ਦੇ ਸਿਨੇਮੈਟਿਕ ਪਾਇਆ ਕਰਕੇ ਗੱਗੂ ਦੀ ਬਾਤ ਗੱਲ ਚੜੀ ਦੀ ਪਰ ਉਨੀ ਪਈ ਆ ਟੀਕੇ ਲਾ ਲਾ ਕੇ।
ਤੇ ਹੋਰ ਆ ਬੈਠੇ ਗੱਗੂ। ਲਓ ਜੀ ਸਵਾ ਪੰਜ ਹੋ ਗਏ ਮਿੱਤਰੋ, ਤੇ ਅੱਜ ਆਪਾਂ ਸਵੇਰ ਦਾ ਕੋਈ ਸ਼ੂਟ ਨਹੀਂ ਕੀਤਾ ਕਿਉਂਕਿ ਕਿਸੇ ਕੰਮ ਦੇ ਵਿੱਚ ਆਪਾਂ ਬਿਜੀ ਸੀਗੇ। ਤੇ ਹੁਣ ਆਪਾਂ ਆ ਗਏ ਆ ਦਿਲ ਖੁਸ਼ ਕੇ, ਕਿਉਂਕਿ ਅੱਜ ਬੱਬੂ ਆਈ ਆ ਤੇ ਉਹਦੇ ਜਿੱਦੇ ਆਪਣਾ ਕਿਰਨਾ ਉਹਨਾਂ ਨੇ ਆਉਣਾ ਸੀ ਤੇ ਲਾਸਟ ਦਿਨ ਆਪਾਂ ਮਿਲਣੀ ਕਰਕੇ ਆਏ ਆ ਜਿੱਦੇ, ਤੇ ਉਹਦੇ ਪੀਤੇ ਵਰਗੇ ਕਹਿੰਦੇ ਸੀ ਵੀ ਰਹੋ, ਤੇ ਆਪਾਂ ਉਹਦੇ ਰੁਕ ਨਹੀਂ ਸਕੇ। ਤੇ ਅੱਜ ਅਸੀਂ ਸੋਚਿਆ ਵੀ ਚੱਲ ਵੀ ਜਾ ਆਈਏ ਹਨਾ, ਤੇ ਆਪਾਂ ਚੱਲ ਅੱਜ ਰਾਤ ਰਹਿੰਦੇ ਹਾਂ ਬਹੁਤ ਟਾਈਮ ਬਾਅਦ ਵੀ ਇਦਾਂ ਬਿਨਾਂ ਪ੍ਰੋਗਰਾਮ ਤੋਂ ਆਪਾਂ ਰਾਤ ਰਹਿੰਦੇ ਹਾਂ।
ਸਰਪ੍ਰਾਈਜ਼ ਦਈ ਉਹਨੂੰ।
ਤੇ ਬਾਕੀ
ਸਾਡਾ ਵੀ ਜੀ ਨਹੀਂ ਲੱਗਦਾ।
ਸਾਡਾ ਵੀ ਜੀ ਨਹੀਂ ਲੱਗ ਰਿਹਾ ਸੀਗਾ ਅਸਲ ਦੇ ਵਿੱਚ, ਕਿਉਂਕਿ ਰਸਵਾ ਜਿਹਾ ਹੋ ਜਾਂਦਾ ਨਾ, ਕੇਰਾਂ ਰੌਣਕ ਜੀ ਉੱਡ ਜਾਂਦੀ ਹੈ ਨਾ।
ਸਹੀ ਗੱਲ ਦੱਸੀਏ ਤਾਂ। ਹਾਂ, ਅਸੀਂ ਵੀ ਐ ਭਾਲਦੇ ਆ ਅਸੀਂ ਜਾਈਏ ਕਿਤੇ, ਜਾਈਏ ਰਹੀਏ।
ਤੇ ਅਸੀਂ ਫਿਰ ਅਸੀਂ ਸੋਚਿਆ ਵੀ ਹੂੰ ਅਸੀਂ ਸੋਚਿਆ ਵੀ ਚੱਲ ਜਾ ਆਉਣੇ ਆ, ਨਾਲੇ ਗੱਲਾਂ ਬਾਤਾਂ ਮਾਰਾਂਗੇ ਤੇ ਨਾਲੇ ਬਾਕੀ ਚੱਲ
ਤੇ ਬਸ ਵਾਹਿਗੁਰੂ ਅੱਗੇ ਅਰਦਾਸ ਕਰਿਓ ਵੀ ਤੁਹਾਨੂੰ ਇੱਕ ਖੁਸ਼ਖਬਰੀ ਆਪਾਂ ਦੇ ਦਈਏ।
ਹਾਂ ਪਰਮਾਤਮਾ ਮਿਹਰ ਕਰੇ।
ਪਰਮਾਤਮਾ ਮਿਹਰ ਕਰੇ ਵੀ ਆਪਾਂ ਤੁਹਾਨੂੰ ਖੁਸ਼ਖਬਰੀ ਬਸ ਤੁਹਾਨੂੰ ਦੇ ਦਈਏ। ਬਸ ਵਾਹਿਗੁਰੂ ਕਿਰਪਾ ਕਰਨ। ਤੇ ਹੁਣ ਆਪਾਂ ਪਹੁੰਚਣ ਲੱਗੇ ਆ ਵੀਰਪਾਲ ਹੋਰਾਂ ਦੇ ਘਰ।
ਹਾਂ, ਤੇ ਹੁਣ ਜਾ ਕੇ ਵੇਖਣੇ ਆ।
ਤੇ ਅੱਜ ਮਹਿਕਦੀਪ ਨੇ ਮੈਨੂੰ ਕਵਰ ਲੈ ਕੇ ਦੇਣਾ ਆ, ਜੇ ਇੱਥੋਂ ਮਿਲ ਗਿਆ ਤਾਂ ਸੋਹਣਾ, ਨਹੀਂ ਤਾਂ ਫਿਰ ਕੱਲ੍ਹ ਨੂੰ ਲੈ ਲੂੰਗੀ।
ਲੈ ਦਾਂ ਕੋਈ ਨੀ, ਕੋਈ ਨੀ। ਹਾਂ ਹਾਂ, ਕਿਉਂਕਿ ਆਪਾਂ ਵਿਆਹ ਦੀ ਵੀ ਤਿਆਰੀ ਖਿੱਚਣੀ ਆ, ਅਜੇ ਵਿਆਹ ਵੀ ਆ ਗਿਆ ਹੁਣ ਆਪਾਂ ਨੂੰ ਅੱਗੇ, ਤੇ ਪ੍ਰੋਗਰਾਮ ਦੋ ਤਿੰਨ ਆ ਗਏ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦੇ ਕਰਕੇ ਫਿਰ ਜਿਹੜਾ ਆ
ਹਾਂ, ਅੱਜ ਤਰੀਕ ਕਿੰਨੀ ਹੋ ਗਈ? ਮੇਰੀ ਫਰੈਂਡ ਦਾ ਵਿਆਹ ਵੀ, ਮੇਰੀ ਫਰੈਂਡ ਦਾ ਵਿਆਹ ਵੀ ਆ ਗਿਆ, ਉੱਥੇ ਵੀ ਜਾਣਾ ਆਪਾਂ।
ਹੂੰ ਚਲੋ ਕੋਈ ਨਹੀਂ, ਜਾ ਵੜਾਂਗੇ। ਤੇ ਚੱਲ ਗਏ ਹੁਣ ਦਿਲ ਖੁਸ਼ ਕੇ ਘਰੇ ਤੇ ਵੇਹਣੇ ਆ ਫਿਰ ਕੀ ਮਾਹੌਲ ਚਾਲ ਬਣਦਾ।
ਹਮ
ਪੰਜ ਪੰਦਰਾਂ ਬਾਹਰ ਦੇਖੋ ਕੌਣ ਖੋਲਦਾ, ਹਾਰਨ ਤਾਂ ਮਾਰਤਾ।
ਉਲਟੀ ਉਲਟੀ ਆਊ।
ਮੂਲੀਆਂ ਮੇਰੇ ਹਿਸਾਬ ਨਾਲ ਅੱਜ ਮੂਲੀਆਂ ਪੱਟੀਆਂ, ਮੂਲੀਆਂ ਵਾਲੀਆਂ ਧੋਈ ਜਾਂਦੇ ਹੋਣੇ ਆ। ਆ ਗਿਆ ਕਿਹੜਾ ਦਿਲ ਖੁਸ਼ ਆਇਆ? ਪਿੰਦਰ, ਪਿੰਦਰ ਵੈਲੀ,
ਅਰਜਨ ਵੈਲੀ
ਅਰਜਨ ਵੈਲੀ ਵਾਂਗੂ ਪਿੰਦਰ ਵੈਲੀ ਵੱਜਦਾ ਹੈ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਮੂਲੀਆਂ ਧੋਂਦੇ।
ਹੈਂ,
ਇਹਨੂੰ ਅਸੀਂ ਕਿਹਾ ਤੂੰ ਕੱਢ ਲਈ ਬਸ।
ਇਹ ਬੰਦੇ ਨੂੰ ਡੀਕਦੇ ਸੀਗੇ ਤੇ ਇਹਨਾਂ ਦੇ ਅੜਿੱਕੇ ਚੜ ਗਈ ਅੱਜ ਜੋਤ।
ਅਸੀਂ ਤਾਂ ਡੀਕੀ ਜਾਂਦੇ ਸੀ, ਰੱਬ ਨੇ ਸਾਡੀ ਸੁਣ ਲਈ।
ਹੋਰ
ਸਾਨੂੰ ਤਾਂ ਜਦੋਂ ਹਾਰਨ ਵੱਜਿਆ, ਸਾਨੂੰ ਤਾਂ ਖੁਸ਼ੀ ਚੜ ਗਈ। ਮੈਂ ਕਿਹਾ
ਮੈਂ ਕਿਹਾ ਲੈ ਭਾਬੀ ਆ ਗਈ ਪਹਿਲਾਂ, ਮੈਂ ਕਿਹਾ ਉਹਨੂੰ ਬਿਠਾ ਕੇ ਮੂਲੀਆਂ ਤੇ।
ਬੰਦਾ ਆ ਗਿਆ ਕਹਿੰਦੀਆਂ ਮੂਲੀਆਂ
ਅਸੀਂ ਤਾਂ ਇੱਕ ਸੀਟ ਰੱਖੀ ਬੈਠੇ ਸੀ, ਦੇਖੋ ਪਰਲੀ ਪਾਸੇ ਵੀ।
ਹੂੰ ਹੂੰ ਪਿੰਦਰ ਵੀ ਆਂਦਾ ਹੋਣਾ ਵੀ ਮੈਨੂੰ।
ਮੂਲੀਆਂ ਧੋਣ ਵਾਲਾ ਆ ਗਿਆ ਕਹਿੰਦੀਆਂ।
ਪਿੰਦਰ ਨੂੰ ਤਾਂ ਕੱਢਣ ਤੇ ਲਾਇਆ ਨਾ ਫਿਰ ਅਸੀਂ।
ਆਹੋ
ਇਹ ਹੈ ਉਨੀਆਂ ਮੂਲੀਆਂ, ਪਰ ਅਸੀਂ ਬੰਦੇ ਦੋ ਹੀ ਰਹਿ ਗਏ ਅੱਜ।
ਹੋਰ ਮੰਮੀ ਬਿਮਾਰ ਹੋਣ ਕਰਕੇ ਚੱਕਰ ਪੈ ਗਿਆ, ਭਾਬੀ ਨੂੰ ਪਤਾ ਲੱਗ ਗਿਆ।
ਹਾਂ ਹਾਂ, ਕੀ ਹੋਇਆ? ਖੇਡ ਲਾ ਪੁੱਤ ਇਹਨਾਂ ਨਾਲ।
ਲੱਗਿਆ ਸੀ ਪਤਾ ਸੀ।
ਮੈਂ ਧੋਣ ਲੱਗੀ।
ਪੇਂਡੂ ਬਲੌਗਰ ਕਹਿੰਦੇ ਅਮਰੂਦ ਖਵਾਏ।
ਨਹੀਂ, ਮੈਂ ਲਾਇਆ ਹੀ ਨਹੀਂ, ਇੱਥੇ ਟੇਬਲ ਤੇ ਪਿਆ।
ਮਾਰ ਸਿਰ ਚ ਮਾਰ ਕੇ ਕਿਸੇ ਦੇ ਕੁਛ।
ਹਾਂ, ਮੈਂ ਕਿਹਾ ਮੇਰਾ ਫੋਨ ਸੌ ਪਰਸੈਂਟ ਹੋ, ਮੈਂ ਪਾਸੇ ਪਾਸੇ ਗੇੜੇ ਖਾਂਦੀ ਫਿਰਦੀ, ਮੈਂ ਕਿਹਾ ਚੱਲ ਹੋ ਜਾਣ ਦੇ।
ਪੀਤੇ ਬੱਬੂ ਵਿਆਹੀ ਗਈ ਆ, ਠੀਕ ਆ। ਰੋਬ ਨਹੀਂ ਮਾਰਨਾ। ਹਾਂ, ਰੋਬ ਨਹੀਂ ਮਾਰਨਾ, ਰੋਬ ਨਹੀਂ ਮਾਰਨਾ, ਰੋਬ ਕਿਸੇ ਹੋਰ ਤੇ ਮਾਰ ਹੁਣ।
ਤੇ ਬੱਬੂ ਦਾ ਬੱਬੂ ਹੀ ਰਹੂ ਵੀ ਵਿਆਹੀ ਗਈ ਹੈ ਤਾਂ ਕੋਈ ਫਰਕ ਨਹੀਂ। ਨਹੀਂ ਨਹੀਂ, ਬੱਬੂ ਮੇਰੇ ਨਾਲ ਰਹੂ ਤਾਂ ਬੱਬੂ ਵੀ ਉਵੇਂ ਹੀ ਰਹੂਗਾ।
ਬੂਆ ਮੈਂ ਤਾਂ ਨਾ ਸੱਤ ਵੱਜ ਗਏ ਤੇ ਪੀਤਿਆਂ ਦੀ ਵੀ ਮੈਂ ਨਹੀਂ ਰਹਿੰਦੀ ਅੱਜ ਪਾਰਟੀ ਕਰੇ ਬਿਨਾ।
ਸਪੈਸ਼ਲ ਸੱਦਿਆ ਮੈਂ ਇਹਨਾਂ ਨੂੰ ਅੱਜ।
ਪਾਰਟੀ ਮੈਥੋਂ ਲੈ ਲਓ, ਫੇਰ ਮੁੜ ਕੇ ਮੇਰਾ ਕੋਈ ਪਤਾ ਨਹੀਂਗਾ ਵੀ ਮੈਂ ਪਾਰਟੀ ਕਰਾਂ ਕਰਾਂਗਾ।
ਹਾਂ, ਉਹ ਕੀ ਕਹੀ ਜਾਂਦਾ?
ਖਾਣ ਤੋਂ ਪਹਿਲਾਂ ਹਾਜ਼ਮੇ ਵਾਲੀ ਦਵਾਈ ਵੀ ਭਾਲਦੇ ਪਲੇਅਰ ਆ, ਹੈ ਨਹੀਂ ਕੀਤੀ ਆ ਵਾਲੀ ਗੋਲੀ ਜੈਤੋ ਤੋਂ ਲੈ
ਹਾਂ,
ਰਾਹ ਚ ਲੈ ਲੈਣੇ।
ਲਾਂਗੇ, ਜੈਤੋ ਤੋਂ ਲੈ
ਕੋਈ ਨਹੀਂ, ਲੈ ਲਾਂਗੇ ਤੇ
ਰਾਹ ਚੋਂ ਲੈ ਕੇ ਲਾ,
ਲਾਂਗੇ। ਚਲੋ
ਮੈਡੀਕਲ ਆ ਜਾਊਗਾ।
ਰਾਹ ਚੋਂ ਲੈ ਕੇ ਜਾਣਾ।
ਫਿਰ ਮੋੜੋ। ਮੈਂ ਵੀ
ਮੇਰੇ ਪਤਾ ਨਹੀਂ ਖਾਨਾ ਬਣ ਗਿਆ ਤੇਜ਼ਾਬ ਇੰਨਾ ਅੱਗੇ ਨਾ ਪਿੱਛੇ।
ਚਲੋ ਜੀ, ਤੇਜ਼ਾਬ ਵਾਲੀਆਂ ਗੋਲੀਆਂ ਵਾਲੀਆਂ ਲੈ ਕੇ ਪਹੁੰਚਦੇ ਆਂ ਜੈਤੋ, ਕਿਉਂਕਿ ਅਸੀਂ ਰਿਜਵਾਨ ਦਾ ਪੀਜ਼ਾ ਖਾਦਾ ਸੀਗਾ। ਰਿਜਵਾਨ ਦਾ ਪੀਜ਼ਾ ਨਹੀਂ, ਅਸਲ ਦੇ ਵਿੱਚ ਰਿਜਵਾਨ ਦੀ ਦੁਕਾਨ ਤੇ ਪੀਜ਼ਾ ਖਾਦਾ ਸੀ।
ਉਹਨੇ ਖਵਾਇਆ ਸੀਗਾ।
ਹਾਂ, ਤੇ ਅਸੀਂ ਤਾਂ ਉਸ ਤੋਂ ਬਾਅਦ ਜਾਏ ਸੀ ਦੋ ਤਿੰਨ ਵਾਰੀ, ਤੇ ਅਸੀਂ ਇਕੱਠੇ ਨਹੀਂ ਗਏ ਸੀਗੇ।
ਹੂੰ ਹਾਂ, ਮਹਿਫਲ ਨਹੀਂ ਸੀ ਲੱਗੀ।
ਤੇ ਹੁਣ ਅੱਜ ਉੱਥੇ ਚੱਲੇ ਆ ਮਹਿਫਲ ਲਾਉਣ, ਜੈਤੋ ਖੁੱਲਾ ਵੀ ਹੋਵੇ ਕਿਉਂਕਿ ਸੰਡੇ ਅੱਜ। ਤੇ ਬਾਕੀ ਦੇਖਦੇ ਆ, ਨਹੀਂ ਆਏ ਤਾਂ ਫਿਰ
ਫੇਰ ਤਾਂ ਬੜੀ ਬੇਇੱਜ਼ਤੀ ਹੋਊਗੀ ਕਰਾਰੀ ਜੇ ਨਾ ਖੁੱਲੇ ਹੋਏ ਆ।
ਪੈ ਪੈ ਪੈ
ਕਰਾਰੀ
ਜਾ ਵੜਾਂਗੇ ਗਾਂਹ ਫਿਰ।
ਬੋਲੇ ਬੋਲੇ
ਹੀਰਾ ਦਾ ਫਿਰ ਗਾਂਹ ਟੱਪ ਜਾਂਗੇ।
ਹਾਂ, ਬੱਬੂ ਦੇ ਸਹੁਰਿਆਂ ਦੇ ਗੁਆਂਢ ਚੱਲੇ ਆ, ਜੈਤੋ ਉੱਥੋਂ ਨੇੜੇ ਹੀ ਰਹਿ ਜਾਂਦਾ ਹੈ, ਪੰਜ ਸੱਤ ਕਿਲੋਮੀਟਰ।
ਗਾਂਹ ਕਿੱਥੇ ਜਾਣਾ? ਕੋਟਕਪੂਰੇ।
ਨੋ ਵੀ
ਤੁਹਾਨੂੰ ਪਤਾ
ਯਾਰ ਕੇਨ ਕੇਨ ਸਤਰਾਂ ਦਾ ਇੱਕ ਆ,
ਹੋ ਗਿਆ ਬਰਗਰ,
ਜਿਵੇਂ ਆਪਣੀ,
ਤੇ ਜਿਹੜਾ ਕੋਕ ਦੂਜਾ ਗਾ ਗਲਾਸ ਜਿਹਾ ਜਿਹੜਾ ਇਹਨੇ ਮਸ਼ੀਨ ਜੀ ਨਿਕਲਦਾ, ਉਹ ਹੈਗਾ ਗਾ ਚਾਲੀ ਦਾ ਇੱਕ।
ਤੁਹਾਨੂੰ ਪਤਾ ਜਿਵੇਂ ਆਪਣੀ ਫੋਟੋ ਦੇ ਵਿੱਚ ਕੋਈ ਪਿੱਛੇ ਮਗਰ ਆ ਗਿਆ, ਉਹਨੂੰ ਉਡਾਉਣਾ, ਆਪਣੇ ਫੋਨ 'ਚ ਨਵਾਂ ਫੀਚਰ ਆਇਆ
ਗਲਾਸ ਹੀ ਲਿਆ ਫਿਰ।
ਹਾਂ, ਪੋਰਟਰੇਟ।
ਦੇਣੀ ਬਾਲਟੀ ਹੀ ਦੇ ਆ, ਬੱਠਲ ਜਾਈ ਦਿੱਤਾ।
ਆਵੇ ਜਿਵੇਂ ਆ ਪਿੱਛੇ ਆ।
ਵੱਜ ਕੇ ਅੱਠ ਮਿੰਟ ਹੋ ਗਏ ਤੇ ਬਰਗਰ ਬਾਈਟ ਤੇ ਬਹੁਤ ਵਧੀਆ ਪਾਰਟੀ ਹੋਈ ਤੇ ਸਾਨੂੰ ਵਿੱਚ ਦੀ ਜੁਆਇਨ ਕਰ ਲਿਆ ਸੀਗਾ, ਹਨਾ।
ਬਹੁਤ ਵਧੀਆ ਪਾਰਟੀ ਸੀ ਬਈ।
ਗੁਰਸਿਮਰਨ ਭਾਜੀ, ਮੈਂ ਮੈਂ ਵੀਰ ਜੀ ਕਹਿੰਦੀ, ਮੈਨੂੰ ਭਾਜੀ ਕਹਿਣਾ ਬਾਹਲਾ ਆਕਵਰਡ ਲੱਗਦਾ।
ਹਾਂ, ਸਾਡੇ ਨਵੇਂ ਨਵੇਂ
ਨੇੜੇ ਦਾ ਬਾਈ ਫਾਇਦਾ ਬਹੁਤ ਆ।
ਫਾਇਦਾ ਬਹੁਤ ਆ।
ਨਵੇਂ ਜੀਜਾ ਜੀ ਨੂੰ ਇੱਥੋਂ ਦਸ ਕਿਲੋਮੀਟਰ ਹੀ ਪੈਂਦਾ ਆ, ਤੇ ਨਵੇਂ ਹੀ ਆ,
ਨਵੇਂ ਜੀਜਾ ਜੀ, ਜੀਜਾ ਜੀ ਤੇ ਹੱਸੇ ਅਸੀਂ, ਨਵੇਂ ਤੇ ਨਹੀਂ ਹੱਸੇ।
ਹਾਂ, ਨਵੇਂ ਤੇ ਨਹੀਂ ਹੱਸੇ, ਜੀਜਾ ਜੀ ਤੇ ਹੱਸੇ।
ਤੇ ਇੱਥੋਂ ਦਸ ਕਿਲੋਮੀਟਰ ਹੀ ਪੈਂਦਾ। ਮਤਲਬ ਜੈਤੋ ਨਾ ਵੈਸੇ ਸੈਂਟਰ ਪੁਆਇੰਟ ਬਣ ਸਕਦਾ ਵੀ ਜਿਵੇਂ ਜੇ ਕੱਲ ਨੂੰ ਪਾਰਟੀ ਬੂਟੀ ਕਰਨੀ ਹੋਵੇ ਵੀ ਬੱਬੂ ਕਹਿ ਨੂੰ ਵੀ ਦਸ ਬਾਰਾਂ ਕਿਲੋਮੀਟਰ, ਇਧਰੋਂ ਦਿਲਖੁਸ਼ ਹੋਰਾਂ ਨੂੰ ਦਸ ਬਾਰਾਂ ਕਿਲੋਮੀਟਰ, ਇਧਰੋਂ ਦਸ
ਹੂੰ ਹੂੰ ਕਿਰਨਾ ਭੈਣ ਕੇ ਬਾਲੀ ਦੂਰ ਆ।
ਹਾਂ,
ਬਾਰਾਂ,
ਕਿਰਨਾ ਭੈਣ ਕੇ ਬਾਹਲੀ ਦੂਰ ਆ, ਗੱਲ ਸਹੀ ਆ।
ਉਹਨਾਂ ਨੂੰ ਬਾਹਲੀ ਦੂਰ ਆ।
ਉਹਨਾਂ ਨੂੰ ਫਿਰ ਆਪਾਂ ਪਹਿਲਾਂ ਕਹਿ ਕਰਾਂਗੇ ਚਾਰ ਘੰਟੇ।
ਉਹਨਾਂ ਨੂੰ ਪਹਿਲਾਂ ਇੱਕ ਦਿਨ ਪਹਿਲਾਂ ਹੀ ਐਡਵਾਂਸ ਹੀ ਆ ਜਾਓ।
ਜੇ ਮਨਦੀਪ ਦਾ ਨੇੜੇ ਤੇੜੇ ਹੋ ਗਿਆ, ਉਹਨੂੰ ਵੀ ਨੇੜੇ ਪਿਆ ਕਰਨਾ,
ਹਾਂ
ਹਾਂ, ਦੂਜੀ ਦੀਦੀ ਵੀ ਨੇੜੇ ਹੀ ਆ।
ਬਾਕੀ ਸਾਰੇ ਦੂਰ।
ਜਿੰਨਾ
ਹਾਂ ਬਸ
ਹਾਂ,
ਟਾਈਮ ਅਮਨਿੰਦਰ ਇੰਡੀਆ, ਉਹਨਾਂ ਟਾਈਮ ਆਪਾਂ ਨੂੰ ਮੌਜਾਂ ਹੀ ਮੌਜਾਂ, ਹਨਾ?
ਸਹੀ ਗੱਲ ਆ। ਮੌਜਾਂ ਕਿਵੇਂ ਬਰਗਰ ਬਾਈਟ ਤੇ ਬੈਠੇ।
ਨਹੀਂ ਨਹੀਂ, ਕਹਿਣ ਦਾ ਭਾਵ ਵੀ ਜਿਵੇਂ ਆਉਣਾ ਜਾਣਾ ਨੇੜੇ, ਜਦੋਂ ਫਿਰ ਦੂਰ ਦੀਆਂ ਵਾਟਾਂ ਵਾਂਗੂ ਉਦੋਂ ਤਾਂ ਫਿਰ
ਅੱਛਾ, ਉਹ ਤਾਂ ਫਿਰ
ਵੀ ਤੇ ਸੋਚ ਜਿੱਦੇ ਅਸੀਂ ਚਲ ਗਏ, ਮੈਂ ਤਾਂ ਮਹਿਕਦੀਪ
ਇਹ ਬਹਿ ਜਾ, ਇਹ ਬਹਿ ਜਾ।
ਹੋਰ।
ਹੈ ਉਹਦੇ ਮੌਜਾਂ ਜਮਾਂ।
ਮੈਂ ਤਾਂ ਉਦੋਂ ਪਹਿਲਾਂ ਹੀ ਮੈਨੂੰ ਭੇਜ ਦਿਓ ਕਿਤੇ ਨਾ ਕਿਤੇ।
ਮੈਂ ਚੱਲ ਕਹਿੰਦੀ ਮੈਨੂੰ ਕਹਿੰਦੀ ਮੈਨੂੰ ਤੂੰ ਪਹਿਲਾਂ ਹੀ ਭੇਜ ਦਿਓ, ਤੇਰਾ ਕਿੱਥੇ ਤੇਰਾ ਕਿੱਥੇ ਪਾਕਿਸਤਾਨ ਦਾ ਵੀਜ਼ਾ ਲਵਾ ਦਈਏ ਅਸੀਂ।
ਜਿੱਦਣ ਮੇਰੀ ਗੱਲ ਸੁਣੋ, ਜਿੱਦਣ ਅਮਨਿੰਦਰ ਦੀ ਇੱਥੇ ਹੀ ਪਤਾ ਹੀ ਸੀ ਵੀ ਮੱਲੇ ਹੀ ਜਾਣਾ ਅਮਨਿੰਦਰ ਨੇ,
ਹੂੰ,
ਹਾਂ,
ਮੈਨੂੰ ਤਾਂ ਉਦੋਂ ਨਹੀਂ ਕੋਈ ਦੇਖਦਾ ਜਿੱਦਣ ਅਮਨਿੰਦਰ ਕੈਨੇਡਾ ਜਾ ਵੜੀ, ਮੇਰਾ ਕੀ ਬਣੂਗਾ, ਮੇਰਾ ਦਿਮਾਗ ਹਿੱਲ ਜੂਗਾ।
ਸਾਡੇ ਬਾਰੇ ਵੀ ਦੋ ਬੋਲ ਬੋਲ, ਜਿੱਦੇ ਅਸੀਂ ਚਲ ਗਏ ਉੱਦੇ
ਚੱਲ ਕੋਈ ਨਹੀਂ ਕਿਤੇ
ਉਹ ਤਾਂ ਫਿਰ ਮੈਂ ਬਾਅਦ ਚੋਂ ਵਿਸਤਾਰ ਪੂਰਵਕ ਸਮਝਾਉਂਗੀ।
ਉਹਦੇ ਉਹ ਤਾਂ ਉਦੋਂ ਹੀ ਮੌਕੇ ਤੇ ਪਤਾ ਲੱਗੂਗਾ।
ਇਮੋਸ਼ਨਸ ਉਦੋਂ ਨਿਕਲਣਗੇ।
ਹਾਂ ਵੀਰੇ, ਸਹੀ ਗੱਲ ਹੈ ਨਾ, ਕਿਉਂਕਿ ਅਮਨਿੰਦਰ ਵਾਲੀ ਸਿਚੁਏਸ਼ਨ ਮੈਂ ਦੇਖ ਚੁੱਕੀ ਆ।
ਹਾਂ
ਜਿੱਦਣ ਹੁਣ ਤੁਹਾਡੀ ਸਿਚੁਏਸ਼ਨ ਦੇਖੂੰਗੀ, ਉਦੋਂ ਮੈਂ ਤੁਹਾਨੂੰ ਡਿਸਕ੍ਰਾਈਬ ਕਰੂੰਗਾ ਇਹ ਚੀਜ਼।
ਹਾਂ ਹਾਂ, ਬਾਅਦ ਚੋਂ ਦੱਸ ਸਕਦੀ ਹੈ ਵੀ ਇੰਨਾ ਕੁ।
ਹਾਂ, ਹੁਣ ਮੈਂ ਕੋਈ, ਕਿਉਂਕਿ ਹੁਣ ਮੈਂ ਅਮਨਿੰਦਰ ਨੂੰ ਕਹੀ ਹੁੰਦੀ ਹਾਂ, ਮੈਂ ਕਿਹਾ ਚੱਲ ਅਮਨਿੰਦਰ ਤੂੰ ਜਾਏਂਗੀ ਜੇ ਉਹ ਹਨਾ।
ਹੂੰ,
ਹੁਣ ਮੈਂ ਨਹੀਂ ਕਹਿੰਦੀ ਮੈਂ ਰੋਣਾ ਨਹੀਂ ਉਦੋਂ ਜਿੱਦਣ ਅਮਨਿੰਦਰ ਗਈ, ਮੈਂ ਕਹਿਣੀ ਆ, ਪਰ ਮੈਨੂੰ ਕੀ ਪਤਾ ਮੇਰਾ ਦਿਮਾਗ
ਹਾਂ
ਤੇ ਉਹ
ਕਿਵੇਂ ਘੁੰਮੂਗਾ।
ਹਾਂ,
ਦੀਦੀ ਕਰਨਾ ਦੀਦੀ ਕਹੀ ਜਾਂਦੀ ਆ, ਕਹਿੰਦੀ ਹੁਣ ਤਾਂ ਐ ਆ ਵੀ ਆ ਜਾ ਸਕਦੇ ਆ
ਹੈਲੋ। ਹੂੰ
ਤੇ ਜਿੱਦੇ ਬਾਹਰ
ਜਦੋਂ ਬਾਹਰ
ਇੱਕ ਮਿੰਟ ਬਾਅਦ।
ਚਲ ਗਏ ਵੀ ਉਹ ਮੈਂ ਕਿਵੇਂ ਕਿੰਨਾ ਫਰਕ ਜਿਹਾ ਪੈ ਜਾਂਦਾ ਹਨਾ,
ਚਲ ਗਈ। ਗਾਇਸ ਵੀਰੇ
ਕਿਵੇਂ?
ਵੀ ਜਿਵੇਂ ਹੁਣ ਵੀ ਪਹਿਲਾਂ ਬੱਬੂ, ਮਤਲਬ ਹੁਣ ਸੀ ਤਾਂ ਹਫਤਾ ਪਹਿਲਾਂ ਇੱਥੇ ਹੀ ਬੱਬੂ
ਹਾਂ,
ਹਾਂ ਬੱਬੂ ਵੇਖ ਹੁਣ, ਨਾਲੇ ਐ ਵੇਖ ਹੁਣ ਮੰਮੀ ਨਾਲ ਗੱਲਾਂ ਮਾਰੀ ਜਾਂਦੀ ਬੈਠੀ,
ਹਨਾ, ਵੀ ਹੁਣ ਉਹ ਮਤਲਬ ਹਾਂ ਵੀ ਵੀ ਪੇਕੇ ਆਏ।
ਤੇ ਕਹੇ ਕਿਤੇ ਬੋਬੀ ਮੰਮੀ ਹੋਰਾਂ ਨੇ।
ਅੱਗੇ ਆਏ ਅਗਲੇ ਐ ਚੁੱਪ ਕਰਕੇ ਪਏ ਹੋਣਾ।
ਹਾਂ,
Touch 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 touch.
ਵੀ ਮਤਲਬ ਪੇਕੇ ਆਈ ਹੈ ਨਾ, ਹੁਣ ਕੁੜੀ ਦਾ ਕਿੰਨਾ ਫਰਕ ਪੈ ਜਾਂਦਾ। ਉਹ ਐਂ ਪੀਤੇ ਆਇਆ ਕਰੂਗੀ, ਐਂ ਪੀਤੇ ਪੀਤੇ ਵੀ ਰਿਸਪੈਕਟ ਪੂਰੀ ਪੂਰੀ ਵੱਧ ਜੂਗੀ ਪੀਤੇ ਦੀ ਵੀ, ਹਨਾ।
ਰਿਸਪੈਕਟ ਜੀ ਵੱਧ ਜਾਂਦੀ ਹੈ ਨਾ, ਰਿਸਪੈਕਟ ਜੀ ਵੱਧ ਜਾਂਦੀ ਆ। ਹਾਂ,
ਹਾਂ, ਤੁਹਾਡੀ ਨੀ ਵਧੀਆ ਹੈ।
ਸਾਡੀ ਦਾ ਕੀ ਬੰਦਾ ਕੌਣ ਆ।
ਸਾਡੀ ਦਾ ਆਇਆ ਕੁਝ ਹੁੰਦਾ, ਬੰਦਿਆਂ ਦਾ ਕੁੱਤੇ ਖਾਣੀ ਹੁੰਦੀ ਆ।
ਤੁਹਾਡੀ ਤਾਂ ਮੈਂ ਕਹਿੰਦੀ ਬਹੁਤ ਹੁੰਦੀ ਕੁੱਤੇ ਖਾਣੀ।
ਸਾਡੀ ਰਿਸਪੈਕਟ ਸਾਡੇ ਸਹੁਰੇ ਜਾ ਕੇ ਸਾਡੀ ਬਥੇਰੀ ਰਿਸਪੈਕਟ ਹੁੰਦੀ
ਸਾਡੇ ਸਾਡੇ ਸਹੁਰੇ ਜਾ ਕੇ
ਤੁਹਾਡੀ
ਆ।
ਰਿਸਪੈਕਟ ਨਹੀਂ
ਸਹੁਰੇ ਜਾ ਕੇ ਹੁੰਦੀ ਨੀ, ਕਿੱਡੀ ਆਓ ਭਗਤ ਹੁੰਦੀ।
ਸਾਡੇ ਕੁੜੀਆਂ ਦੀ ਪੇਕੇ ਆ ਕੇ ਜ਼ਿਆਦਾ ਰਿਸਪੈਕਟ ਹੁੰਦੀ ਆ।
ਹਾਂ
ਦਿਲ ਤਾਂ ਸੌਰੀ ਵੀ ਹੁੰਦੀ ਆ।
ਨਹੀਂ ਨਹੀਂ, ਮੁੰਡਿਆਂ ਦੀ ਸਹੁਰੇ ਜਾ ਕੇ ਜ਼ਿਆਦਾ ਹੁੰਦੀ ਆ।
ਹਾਂ,
ਹਾਂ,
ਇਹ ਗੱਲ ਤਾਂ ਜਮਾਂ ਸਹੀ ਜਾਇਜ਼ ਆ।
ਹਾਂ, ਮੁੰਡਿਆਂ ਦੇ ਮੁੰਡਿਆਂ ਦੀ ਮੁੰਡਿਆਂ ਦੇ ਪੇਕੇ ਨਹੀਂ ਹੁੰਦੀ।
ਹਾਂ, ਕੁੜੀਆਂ ਦੀ ਤਾਂ ਚਲੋ ਸਹੁਰੇ ਵੀ ਹੁੰਦੀ ਆ, ਪੇਕੇ ਵੀ ਹੁੰਦੇ ਆ, ਮੁੰਡਿਆਂ ਦੀ ਇਕੱਲੀ ਸਾਲੀ ਸਹੁਰੇ ਹੀ ਹੁੰਦੀ ਆ।
ਹਾਂ
ਤੇ ਫਿਰ ਮੇਰੇ ਗੱਲ ਸੁਣੀ, ਪੇਕੇ ਦਾ ਬੰਦੇ ਰਹਿੰਦੇ ਹੀ ਕੁੱਤੇ ਖਾਣੀ ਇੱਥੇ ਕਰਾਉਂਦੀ, ਜਾਂ ਸੌਰੀ ਜਾ ਕੇ ਅਗਲਾ ਕਹਿੰਦਾ ਵੀ ਤੂਫਾਨ ਸਾਂਭੀ ਬੈਠੇ
ਸਹੁਰੇ
ਸਹੁਰੇ ਜਾ ਕੇ।
ਆ, ਤੂਫਾਨ ਸਾਂਭੀ ਬੈਠੇ ਆ, ਮਾੜਾ
ਜਾ ਕੇ ਤਾਂ ਨਾ ਫਿਰ ਇਹੋ ਜਿਹੀ ਫੀਲਿੰਗ ਦਵਾ ਦਿੰਦੇ ਆ।
ਹਾਂ,
ਸਹੁਰੇ ਜਾ ਕੇ ਤਾਂ ਫਿਰ ਇਹੋ ਜਿਹੀ ਫੀਲਿੰਗ ਦਵਾਉਂਦੇ ਆ ਵੀ ਜਮਾ ਉਹਦੇ ਨੂੰ ਬੰਦੇ ਛੇ ਮਹੀਨੇ ਤਾਂ ਜਮਾ ਹੀ ਨਹੀਂ ਗੋਲਦਾ ਪੇਕੇ ਆ ਕੇ ਬੇਇੱਜ਼ਤੀ।
ਮੋਟਾ ਕਰ ਵੀ ਪੂਰਾ ਵੀਆਈਪੀ ਟ੍ਰੀਟਮੈਂਟ।
ਮਹਿਕਦੀਪ ਮੇਰੇ ਨਾਨਕੇ ਜਾਂਦਾ ਆ,
ਹੂੰ
ਹੂੰ ਹੂੰ
ਉੱਥੇ ਵੀ ਇਹਦੀ ਫੁੱਲ ਚੜਾਈ ਹੁੰਦੀ ਆ, ਕਿਉਂਕਿ ਸਾ- ਮੇਰੇ ਮਾਸੀ ਦੇ ਵੀ ਦੋ ਮੁੰਡੇ ਆ
ਨਹੀਂ, ਫਿਰ ਉਹ ਤਾਂ ਚੜ੍ਹਾਈ ਤਾਂ ਬਣਦੀ ਆ ਨਾ।
ਹਾਂ, ਉਹ ਤਾਂ ਫਿਰ ਬਣਦੀ ਆ, ਤੂਫਾਨ ਵੀ ਸਾਂਭਿਆ ਹੁੰਦਾ।
ਤੇ ਇਧਰੋਂ ਮੈਂ ਕੱਲੀ ਕੱਲੀ ਦੋ ਧੀਆਂ, ਇਹਦਾ ਉੱਥੇ ਵੀ ਬਹੁਤ ਮਾਣ ਸਤਿਕਾਰ ਹੁੰਦਾ,
ਵੀ ਤੁਸੀਂ ਇਹ ਸੋਚੋ,
ਨਹੀਂ ਨਹੀਂ, ਇਹ ਦੋਤੀ ਦੀ ਗੱਲ ਨਹੀਂ ਹੁੰਦੀ, ਇਹ ਤੂਫਾਨ ਜਿਹੜਾ ਸਾਂਭਦਾ ਬੰਦਾ
ਮਾਸੀ ਕੇ ਵੀ।
ਉਹਨਾਂ ਦੇ ਘਰ ਪਰਿਵਾਰ ਦਾ ਜਿੰਨਾ ਗ੍ਰਹਿ ਕਲੇਸ਼ ਹੁੰਦਾ, ਉਹ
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 ਇੱਕ ਬੰਦੇ ਨੇ ਸਾਂਭਣਾ।
ਸਾਰਾ ਸਾਰਾ ਇੱਕ ਬੰਦਾ ਸਾਂਭਦਾ।
ਬੰਦਾ ਸਾਂਭੀ ਬੈਠਾ, ਇੰਨੀ ਕੁ ਇੱਜ਼ਤ ਤਾਂ ਬਣਦੀ ਆ।
ਕਿੱਥੇ ਉਹ ਸਾਰਿਆਂ ਨਾਲ ਲੜਦੀ ਹੁੰਦੀ ਹੈ।
ਛੜੇ ਸ਼ਾਂਟ ਐਵੇਂ ਹੱਸੀ ਜਾਂਦੇ ਆ,
ਇਹ ਆਪਣੀਆਂ ਗੱਲਾਂ ਸੁਣ ਕੇ ਹੱਸ ਰਿਹਾ, ਆਪਣੀਆਂ ਗੱਲਾਂ ਸੁਣ ਕੇ ਹੱਸ ਰਿਹਾ।
ਛੜੇ ਸ਼ਾਂਟ ਐਵੇਂ ਹੱਸੀ ਜਾਂਦੇ ਗੱਲਾਂ ਸੁਣ ਸੁਣ ਕੇ।
ਉਹ ਵਿਚਾਰਾ ਉਹ ਵੀ ਟੈਨਸ਼ਨ ਚ ਆ ਨਾ ਵੀ ਕੀ ਪਤਾ ਉਹਦਾ ਗ੍ਰਹਿ ਕਲੇਸ਼ ਗ੍ਰਹਿ ਕਲੇਸ਼ ਕਿਹੋ ਜਿਹਾ ਹੋਊਗਾ।
ਕੀ ਬਣੂਗਾ?
ਪਿੰਦਰ ਵੀਰੇ, ਕਿਹੜੇ ਸੰਨ 'ਚ ਵਿਆਹ ਕਰਾਉਣਾ, ਬੁਲਾਏਗਾ ਵਿਆਹ ਤੇ?
ਹਾਂ, ਪਿੰਦਰ ਵੀਰਾ ਸੋਚ ਲਾ,
ਹਾਂ,
ਇੰਨਾ ਸੋਚ ਕੇ,
ਵਿਆਹ ਤਾਂ ਕਰਾਓ ਵਿਚਾਰੇ ਦਾ ਪਹਿਲਾਂ।
ਸੋਚ ਕੇ ਉਹ ਕਹਿੰਦਾ ਜਦੋਂ ਕਰਾ, ਉਹ ਆਂਦਾ ਜਦੋਂ ਕਰਾਉਂਗਾ ਫਿਰ ਸੱਦ ਲਾਂਗੇ।
ਇੰਨਾ ਸੋਚ ਕੇ। ਹਾਂ
ਮੈਂ ਤਾਂ ਪਿੰਦਰ ਨੂੰ ਇਹ ਸੁਝਾਅ ਦੇਣਾ ਚਾਹਣਾ, ਕੋਈ ਫਾਇਦਾ ਨਹੀਂ।
ਵੀ ਨਾ ਕਰਾਈ।
ਛੜੇ ਬੰਦੇ ਯਾਰ ਕੀ ਇੱਜ਼ਤ ਕਿਸੇ ਦੀ ਨਹੀਂ
ਹਾਂ, ਇਹ ਬਸ ਆਏ ਆ, ਪਰ ਹੁੰਦੀ ਚਾਲੀ ਪੰਜਾਹ ਸਾਲਾਂ ਤੱਕ ਹੀ ਆ।
ਹੈ। ਵੀਰੇ ਮੇਰੀ ਗੱਲ ਸੁਣ, ਇਹ ਵਿਆਹ ਵਰਿਆ ਜਵਾਕਾਂ ਜਿਹਾ ਲਿਆ, ਫਿਰ ਵੀ ਛੜਾ ਵਾਂਗ ਤੁਰਿਆ ਫਿਰਦਾ।
ਕੌਣ ਕਿਉਂ
ਇਹ ਛੜਿਆ ਵਾਂਗੂ ਹੀ ਰਹਿੰਦਾ ਇਹ ਬੈਚਲਰ ਆਪਣੇ
ਇਹ ਛੜੇ ਵਾਂਗੂ ਹੀ ਰਹਿੰਦਾ
ਛੜਿਆਂ ਨੂੰ ਰਹਿਣਾ ਮੈਂ?
ਤੂੰ
ਲੈ
ਤੇ ਆਈ ਰਹਿੰਦਾ, ਆਈ ਰਹਿੰਦਾ।
ਹਾਂ ਐਂ ਰਹਿੰਦਾ ਇਹ, ਐਂ ਰਹਿੰਦਾ।
ਆਹ ਦੇਖ, ਆਹ ਪਿੰਦਰ ਵੀਰੇ ਨੂੰ ਪੁੱਛ ਇਹਦੇ ਨਾਲ ਜੋਟੀ ਇਹਦੀ, ਆਈ ਰਹਿੰਦਾ ਇਹ।
ਕਬੀਲਦਾਰ ਬੰਦਾ ਇਹ, ਦਿਲ ਖੁਸ਼ ਵਰਗਾ ਕਬੀਲਦਾਰ ਕੌਣ ਆ?
ਹਾਂ, ਮੈਨੂੰ ਕਿੰਨਾ ਟੈਨਸ਼ਨ ਰਹਿੰਦੀ ਹੈ ਸਾਰੇ ਪਰਿਵਾਰ ਦਾ
ਹਾਂ, ਕੋਈ ਵੀ ਨਹੀਂ।
ਸਹੀ ਗੱਲ ਆ।
ਹੋਰ ਵਿਚਾਰਾ ਸਾਰਾ ਦਿਨ ਟੈਨਸ਼ਨਾਂ ਤੇ ਦਾਅ ਚ ਆਇਆ ਪਿਆ।
ਫਿਕਰ ਰਹਿੰਦਾ।
ਟੈਨਸ਼ਨਾਂ 'ਚ ਤਾਂ ਇਹਦੇ ਵਾਲ ਚਿੱਟੇ ਹੋ ਗਏ ਵਿਚਾਰੇ ਦੇ।
ਟੈਨਸ਼ਨ ਤਾਂ ਅੱਧਾ ਹੋ ਗਿਆ ਵਿਚਾਰਾ ਇਹ।
ਹਾਂ, ਅੱਧਾ ਹੋਇਆ ਪਿਆ ਟਰੈਕਟਰ ਤੂੜੀ ਵਾਲੇ ਕੋਪਰ
ਨਹੀਂ, ਉਹ ਫਿਰ
ਆਪ ਹੀ ਗਿਆ ਇਹਨੇ।
ਜੋ ਕੱਢੇ ਨਾ ਸਿਕਸ ਪੈਕ ਐਂ ਜੇ ਕਰਕੇ ਤੁਹਾਨੂੰ ਦਿਖਾਇਆ ਨਾ।
ਸਰੀਰ ਦੀ ਸਰੀਰ ਦੀ ਫਲਾਵਟ ਹੈ ਇੱਕ।
ਬਣਿਆ ਨਾ ਸ਼ੌਨ ਮਾਈਕਲ ਜੌਨ ਸੀਨਾ, ਫੇਰ ਗੱਲ ਕਰਿਓ।
ਹਾਂ, ਮੈਂ
ਹੂੰ
ਰੌਕ ਵਰਗਾ ਆਇਆ ਤੂੰ, ਰੌਕ ਵਰਗਾ, ਅੰਡਰਟੇਕਰ ਵਾਂਗੂ ਆ।
ਜਦੋਂ ਆਇਆ ਜੇ ਕਰਾਂ
ਦੁਬਾਰਾ ਕਰੀ।
ਐਂ ਪਿਆ ਜੇ ਉੜਦਾ ਦਾ,
ਅੱਖਾਂ ਉੱਤੇ ਚੜਾ ਓਏ, ਅੱਖਾਂ ਉੱਤੇ, ਐ ਅੱਖਾਂ ਉੱਤੇ ਚੜਾ।
ਕਿਵੇਂ ਉੜਦਾ ਖੜ ਜਾ।
ਲੱਤਾਂ ਕਾਹਦੇ ਚੱਕੀ ਜਾਂਦਾ ਆ?
ਸਿੱਧਾ
ਬਸ ਇੰਨਾ ਕੁ ਸਸਤਾ ਹੀ ਹੁੰਦਾ।
ਅੰਡਰਟੇਕਰ ਬਣਨੇ ਨੂੰ ਕਿਹਾ ਸੀ, ਸਾਂਢ ਨਹੀਂ ਬਣਨੇ ਨੂੰ ਕਿਹਾ ਸੀ।
ਅੰਡਰਟੇਕਰ ਬਣਨ ਵਾਸਤੇ ਫਿਰ ਐ ਥੋੜੀ ਪੈਸਾ ਬਹੁਤ ਲੱਗ ਜਾਂਦਾ।
ਨਵੇਂ ਸਟਾਈਲ ਦਾ ਨਵੇਂ ਸਟਾਈਲ ਦਾ ਚਾਰਜ ਲਾਉਣ ਵਾਲਾ ਪਿੰਦਰ ਵੀਰੇ ਨਾਲ
ਨਵੇਂ ਸਟਾਈਲ ਦਾ ਚਾਰਜ ਲਾਇਆ
ਮੂੰਹ ਢੱਕ ਕੇ ਉੱਤੇ ਸਿਰ ਤੇ ਮੋਬਾਈਲ ਚਾਰਜ ਲਾਈ ਪਿਆ।
ਕੰਟੈਕਟ ਕਰੋ। ਉਹ ਕਹਿੰਦਾ ਸ਼ਿਕਾਰੀ ਬਹੁਤ ਕੰਮ ਦੇ, ਕਿਤੇ ਮੇਰਾ ਫੋਨ ਨਾ ਲੈ ਜਾਣ ਚੱਕ ਕੇ।
ਨਹੀਂ ਨਹੀਂ, ਮੈਂ ਲਾਇਆ ਚਾਰਜ ਤਾਂ, ਮੇਰਾ ਫੋਨ ਆ।
ਅੱਛਾ,
ਫਿਰ ਵਿਚਾਰੇ ਨੇ ਆਏਗਾ ਤਾਂ ਸਿਰ ਤੇ ਲਾਇਆ ਚਾਰਜ।
ਨਹੀਂ ਨਹੀਂ, ਉਹ ਤੇ ਟੇਬਲ ਤੇ ਰੱਖ ਦੇ ਇੱਧਰ, ਮੇਰੇ ਹੱਥ ਨਹੀਂ ਪਹੁੰਚਦਾ ਸੀਗਾ।
ਹੱਥ ਨਾ ਪਹੁੰਚੇ ਤੂੰ ਕੌੜੀ ਉਹਦੇ ਉੱਤੇ ਰੱਖਤਾ ਵਿਚਾਰੇ ਦੇ।
ਠੀਕ ਆ।
ਅੱਗੇ ਰਾਤ ਨੂੰ ਮਹਿੰਗੀ ਬਣ ਮਹਿੰਗਾ ਦਾ ਇੰਡੀਆ ਤੋਂ
ਐਪਲ ਪਿੱਛੇ ਬਹਿਸ ਹੋ ਰਹੀ ਹੈ।
ਮੈਂ ਲਊਂਗਾ ਮਹਿੰਗਾ ਦਾ ਫੋਨ ਐਪਲ ਦਾ ਸੋਲਾਂ Pro Max India ਤੋਂ ਹੀ।
ਹੂੰ ਹੂੰ
ਇਹ ਤੁਹਾਡੇ ਤਾਂ ਸਾਰੇ ਸਸਤੇ ਆ ਕਿ ਨਹੀਂ? ਲੱਖ ਲੱਖ ਰੁਪਏ, ਲੱਖ ਲੱਖ ਰੁਪਏ ਵਾਲੇ ਆ।
ਤਾਂ ਹੀ ਤਾਂ ਹੀ ਨਿਊਜ਼ੀਲੈਂਡ ਤੋਂ ਮੰਗਾਇਆ ਸੀ ਪਿਛਲੇ ਸਾਲ ਹੈ, ਤਾਂ ਹੀ ਨਿਊਜ਼ੀਲੈਂਡ ਤੋਂ ਮੰਗਾਇਆ ਸੀ
ਇੰਡੀਆ ਵਾਲਾ ਲਵਾਂ, ਇੰਡੀਆ ਵਾਲਾ,
ਨਿਊਜ਼ੀਲੈਂਡ ਤੋਂ ਮੰਗਾਇਆ ਸੀ ਪਿਛਲੇ ਸਾਲ
ਪਿਛਲੇ
ਇੰਡੀਆ ਵਾਲਾ।
ਨੇ।
ਸਾਲ। ਇੰਡੀਆ ਤੋਂ ਨਹੀਂ ਲਿਆ, ਇੰਡੀਆ ਤੋਂ ਨਹੀਂ ਲਿਆ।
ਹਾਂ, ਤਾਂ ਵੀ ਮਹਿੰਗੇ ਸੀਗੇ ਤੁਹਾਡੇ ਨਾਲੋਂ ਤਾਂ, ਤਾਂ ਵੀ ਮਹਿੰਗਾ ਸੀ।
ਤੁਹਾਨੂੰ ਨਾ ਜੇ ਅੰਕਲ, ਮੇਰੀ ਗੱਲ ਸੁਣੋ, ਜੇ ਅੰਕਲ ਉੱਠ ਕੇ ਆ ਗਿਆ ਨਾ, ਤੁਹਾਨੂੰ ਸਾਰਿਆਂ ਨੂੰ ਅਠਾਰਾਂ ਆਈਫੋਨ ਦੇ ਦੇਣੇ ਉਹਨੇ, ਠੀਕ ਹੈ?
ਇੱਕ ਲੱਖ ਪੰਦਰਾਂ ਦਾ ਪ੍ਰੋ ਹੀ ਮੰਗਾਇਆ ਸੀ।
ਡੱਬੇ ਨਹੀਂ ਚੱਕੇ ਜਾਣੇ ਇਹਨਾਂ ਦੇ।
ਨਾਲ ਨਾਲ ਏਅਰਪੋਰਟ ਫਾਈਵ ਉਹ ਵੀ ਜਿਹੜੇ ਅਜੇ ਲਾਂਚ ਵੀ ਨਹੀਂ ਹੋਏ।
ਫਾਈਵ ਜੀ ਵਾਲੇ। ਹੂੰ, ਜਿੰਨਾ ਇਹ ਸਮਾਨ ਹੀ ਜਾ ਰਿਹਾ ਹੈਗਾ ਬਣਾਉਣ ਵਾਸਤੇ, ਸੈਂਪਲ ਕਰਨ ਵਾਸਤੇ।
ਹਾਂ, ਹਜੇ ਸਪੇ ਸਪੇਅਰ ਪਾਰਟ ਵੀ ਨਹੀਂ ਬਣਿਆ ਹਜੇ।
ਵੀ ਮੈਂ ਤਾਂ ਇੱਕ ਚੀਜ਼ ਸੋਚਦਾ ਵੀ ਜਾਂ ਤਾਂ ਲਓ ਟੌਪ ਦੀ ਚੀਜ਼ ਹੀ।
ਅੰਕਲ ਸੈਂਪਲ ਕਰਕੇ ਦੇਊ।
ਹੂੰ
ਹੁਣ ਮੈਨੂੰ ਪਤਾ ਮੈਂ ਮੋਬਾਈਲ ਤਾਂ ਟੌਪ ਤੇ ਲੈ ਸਕਦਾ, ਮੈਂ ਹੈੱਡਫੋਨ ਨਹੀਂ ਲੈ ਸਕਦਾ ਬਈ ਤੀਹ ਹਜ਼ਾਰ ਵਾਲੇ। ਆਹ ਲਏ ਵੇ ਸਤਾਰਾਂ ਸੌ ਵਾਲੇ ਆਪਾਂ ਤਾਂ ਬੋਟ ਦੇ, ਜਮਾ ਸਿਰਾ।
ਹੂੰ।
ਇਹ ਵੀ ਬੋਟ ਦਾ ਟੌਪ ਮਾਡਲ ਆ ਇਹ।
ਇਹ ਹੁਣ ਵਿਆਹ 'ਚ ਇਕੱਠੇ ਹੋਏ ਪੈਸੇ ਇਹਨਾਂ ਨੂੰ।
ਇਹਨਾਂ ਨੂੰ ਪੈਸੇ ਪੂਏ ਬਈ ਚੰਗੇ ਹੋਏ ਵੇ।
ਵਲੌਗ ਐਡਿਟ ਕਰਨ ਵੇਲੇ ਲੱਗਦੇ।
ਹੁਣ ਨਾਲ ਏਅਰਪੋਰਟ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ, ਕਹਿੰਦੇ ਏਅਰਪੋਰਟ ਲੈਣੇ ਆ
ਹੂੰ।
ਲੈਣੀ ਆ।
ਹੁਣ ਫੋਨ ਤਾਂ ਆ ਗਿਆ, ਹੁਣ ਫਿਰ ਨਾਲ ਏਅਰਪੋਰਟ ਵੀ ਲੈਣੇ ਆ।
ਤੀਹ ਹਜ਼ਾਰ ਵਾਲੇ। ਮੈਂ ਉਹਦੀ ਕਹੀ, ਮੈਂ ਕਿਹਾ ਉੱਥੋਂ ਮੰਗਾ ਲਓ, ਪੰਦਰਾਂ ਹਜ਼ਾਰ ਦੇ ਉੱਥੋਂ ਮਿਲ ਜਾਣਗੇ।
ਸਾਡੀ ਐਨੀਵਰਸਰੀ ਆਉਣ ਵਾਲੀ ਆ
ਹੈਂ,
ਓ ਚੱਕ,
ਫਰਵਰੀ, ਅੱਠ ਫਰਵਰੀ।
ਕਦੋਂ?
ਗਿਫਟ ਤਾਂ ਆ ਗਿਆ।
ਉਦੋਂ ਤਾਂ ਪੁਰਾਣੇ ਹੋ ਜਾਣਗੇ,
ਉਦੋਂ ਉਦੋਂ ਤੱਕ ਲੈ ਦੂਗਾ ਮੈਂ ਕਦੀ।
ਹਾਂ, ਹੌਲੀ ਹੌਲੀ।
ਉਦੋਂ ਤੱਕ ਤਾਂ ਪੁਰਾਣੇ ਹੋ ਜਾਣਗੇ। ਮੈਂ ਕੀ ਵਰਗੇ ਤਾਂ ਗੂੰਜੇ ਪਏ ਹੈਗੇ।
ਕਿੰਨੀ ਨੂੰ ਆ? ਅੱਠ ਵਾਰ। ਉਹ ਤੋਂ ਪਹਿਲਾਂ ਦਸ ਦੀ ਐਨੀਵਰਸਰੀ ਆ ਰਹੀ ਹੈ।
ਤੁਹਾਨੂੰ ਮੈਂ ਗੱਲ ਦੱਸਦਾ ਇੱਕ।
ਆਈ।